ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਹੱਥੋਂ ਪਾਈ। ਆਹ ਦੇਖੋ ਜੀ, ਤਸਵੀਰਾਂ 'ਚ ਤੁਸੀਂ ਦੇਖ ਸਕਦੇ, ਆਹ ਦੇਖੋ ਜੀ, ਤਸਵੀਰਾਂ 'ਚ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੱਥੋਂ ਪਾਈ ਹੋ ਗਈ। ਇੱਧਰ ਦੇਖੋ ਤੁਸੀਂ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਇੱਧਰ ਦੇਖੋ, ਆਹ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਕਿ ਗੁੰਡਾਗਰਦੀ ਜਿਹੜੀ ਹੈ, ਤੁਸੀਂ ਦੇਖ ਸਕਦੇ ਕਿ ਇਹਨਾਂ ਦੇ ਵਿੱਚ ਜਿਹੜੀ ਹੋ ਰਹੀ ਹੈ। ਪੰਜਾਬ ਰੋਡਵੇਜ਼ ਮੁਲਾਜ਼ਮ ਤੇ HP 930372।
ਗੱਲ ਕੀ ਹੋਈ?
ਗੱਲ ਪਤਾ ਨਹੀਂ, ਮੈਂ ਵੀ ਆਇਆ ਤਾਂ ਹੁਣੇ ਆਏ, ਆਪਸ 'ਚ ਲੜ ਪਏ ਇਹ।
ਕਾਹਦੇ ਪਿੱਛੇ ਲੜੇ?
ਪੁੱਛੋ ਇਹਨਾਂ ਨੂੰ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਜਿਹੜੀ ਕਿ PB 12 Q 9963 depot ਦੀ ਗੱਡੀ ਦੇ ਵਿੱਚ ਆਪਸ ਦੇ ਵਿੱਚ। ਸੋ ਸਵੇਰ ਦੀ ਇਹ ਘਟਨਾ ਤੁਸੀਂ ਦੇਖ ਸਕਦੇ ਹੋ ਕਿ ਰੋਜ਼ਾਨਾ ਅਜਿਹੇ ਇਹਨਾਂ ਦੇ ਪੇਚੇ ਪੈਂਦੇ ਰਹਿੰਦੇ ਆ, ਜਿਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਵਾਰੀਆਂ ਔਰ ਰਾਹ 'ਚ ਆਉਣ ਜਾਣ ਵਾਲੇ ਲੋਕ ਕਿੰਨੇ ਖੱਜਲ ਖਰਾਬ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਨੰਗਲ ਫਲਾਈਓਵਰ ਦੀਆਂ, ਜਿੱਥੇ ਇਹ ਦੋ ਬੱਸਾਂ ਦੇ ਮੁਲਾਜ਼ਮ ਜਿਹੜੇ ਆ ਉਹ ਆਪਸ ਦੇ ਵਿੱਚ ਭਿੜ ਗਏ ਨੇ। ਵੱਡਾ ਰੋਡ ਜਾਮ ਹੋ ਗਿਆ।
ਗਲਤ ਗੱਲ ਹੈ ਨਾ, ਇਹ ਗਲਤ ਗੱਲ ਹੈ।
ਹੋਇਆ ਕਿਆ ਜੀ?
ਉਹ ਪਤਾ ਨਹੀਂ ਕੀ ਹੋਇਆ।
ਹਾਂ।
ਉਹ ਬੋਲੇ ਪਰਚੀ ਨਹੀਂ ਕੱਟੀ।
ਹਾਂ।
ਉਹਨੇ ਆ ਕੇ ਸਿੱਧਾ ਇਸ ਉਹ ਡਰਾਈਵਰ ਨੂੰ ਕਰ ਲਓ ਵੀ ਇਹ ਠੀਕ ਹੈ, ਪਰਚੀ ਨਹੀਂ ਕੱਟੀ, ਲੈ ਲਓ ਪਰਚੀ।
ਚਲਤੀ ਬੱਸ ਤੇ ਥੱਪੜ ਮਾਰਤਾ ਡਰਾਈਵਰ ਅਗਲਾ
Himachal ਵਾਲੇ ਦੇ ਜਿਹੜਾ ਇੱਥੇ ਉਹ ਸਰਦਾਰ ਜੀ ਨੇ।
ਉਹ ਸਰਦਾਰ ਜੀ ਚਲਦੀ ਬੱਸ ਤੇ ਥੱਪੜ ਮਾਰਤਾ।
ਥੱਪੜ ਮਾਰਤਾ।
ਹਾਂ।
मान लो वो नहर में डाल देता ਗੱਡੀ को, इतने ਬੰਦੇ ਮਰਨੇ ਥੇ ਨਾਲ।
ਜੀ।
ਫਿਰ ਕੋਈ ਗੱਲ ਹੁੰਦੀ ਹੈ? ਪਰਚੀ ਨਹੀਂ ਕੱਟਣੀ ਸਾਲੀ, ਬਾਅਦ में ਵੀ ਕੱਟ ਸਕਦੀ ਹੈ ਪਰਚੀ। ਬੱਸ ਤਾਂ ਰੋਜ਼ ਆਂਦੀ ਜਾਂਦੀ।
ਉਹ ਹੋਇਆ ਕੀ? ਮੈਂ ਪੱਤਰਕਾਰ ਹੈ, ਤੁਸੀਂ ਦੱਸੋ ਹੋਇਆ ਕੀ ਤੁਹਾਡੇ ਨਾਲ? ਇੱਧਰ ਦੱਸੋ, ਆਪਣੀ ਗੱਲ ਦੱਸੋ, ਕੀ ਹੋਇਆ?
ਭਾਈ, ਗੱਡੀ ਖੜੀ ਇੱਥੇ।
ਹਾਂ।
ਅਸੀਂ ਆ ਰਹੇ ਤੇ ਹੁੰਦੇ ਤੇ ਕੋਈ ਪਰਚੀ ਵਾਲਾ ਮੋਹਰੇ ਨਹੀਂ ਖੜਿਆ ਹਫਤਾ।
ਹਾਂ।
ਪਰਚੀ ਕੱਟਣ ਆਂਦੇ, ਗੱਡੀ ਰੋਕ ਦੇ। ਚੱਲਦੀ ਗੱਡੀ ਦੀ ਬਾਰੀ ਖੋਲੀ ਇਹਨੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਕੁਮਾਰ।
ਕੁਲਦੀਪ ਜੀ, ਕਿਹੜੇ ਡਿਪੂ ਦੀ ਗੱਡੀ ਚਲਾਉਂਦੇ ਹੋ?
ਨਾਲਾਗੜ੍ਹ ਡਿਪੂ ਦੀ ਗੱਡੀ ਹੈ।
ਜੀ।
ਚੱਲਦੀ ਗੱਡੀ ਦੀ ਬਾਰੀ ਖੋਲੀ ਇਹਨੇ, ਪਿੱਛੇ ਆ ਕੇ ਡਰਾਈਵਰ ਗੱਡੀ ਚਲਾ ਰਿਹਾ।
ਚੱਲਦੀ ਬੱਸ ਤੇ।
ਚੱਲਦੀ ਬੱਸ ਤੇ ਥੱਪੜ ਮਾਰਤਾ ਡਰਾਈਵਰ ਦੇ ਨੇ।
ਜੀ।
ਜਿਹੜਾ ਅਸੀਂ ਬੋਲਿਆ ਕਿ ਕਿਆ ਕਾਹਦੀ ਪਰਚੀ ਹੈ, ਆ ਬੱਸ ਸਟੈਂਡ ਦੇ ਅੰਦਰ ਗਈ ਨਹੀਂ ਹੈ। ਚਲ ਪਰਚੀ ਵੀ ਕਢਵਾਉਂਦੇ, ਕੋਈ ਚੱਕਰ ਨਹੀਂ ਹੈ, ਪਰ ਉਹ ਗੱਲ ਨਹੀਂ ਹੈ ਪਰਚੀ ਦੀ, ਪਰ ਰਨਿੰਗ 'ਚ ਗੱਡੀ ਹੈ, ਰਨਿੰਗ ਗੱਡੀ ਚੱਲਦੇ ਡਰਾਈਵਰ ਨੇ ਥੱਪੜ ਮਾਰਤਾ ਇਹਨੇ।
ਤੁਹਾਡੀ ਗੱਡੀ ਰੋਜ਼ ਲੰਘਦੀ ਇੱਥੋਂ?
ਰੋਜ਼ ਲੰਘਦੇ, ਪਰਚੀ ਲੱਗਣੀ ਅੰਦਰ, ਪਰਚੀ ਕਟਾਉਂਦੀ ਹੈ ਭਾਈ।
ਰੋਜ਼ ਪਰਚੀ ਕੱਟ ਹੁੰਦੀ ਹੈ? ਫਿਰ ਪਰਚੀ ਕੱਟ ਹੁੰਦੀ, ਤੁਸੀਂ ਵੀ ਰੋਕ ਕੇ ਕਿਉਂ ਨਹੀਂ ਸਹਿਯੋਗ ਕੀਤਾ?
ਪਰਚੀ ਕਟਾਈ ਭਾਈ, ਆਉਂਗਾ ਤਾਂ ਕੱਟਣੀ ਨਾ ਪਰਚੀ। ਮੋਰੇ ਮੋਰਾ ਆਂਦੇ ਤਾਂ ਪਰਚੀ ਕਟਾਣੀ ਜਾਂ ਪਿੱਛੇ ਤੇ ਬਾਰੀ ਖੋਲੀ ਵੀ ਹੈ ਨਾ, ਅੱਗੇ ਤੇ ਬਾਰੀ ਥੋੜਾ ਖੋਲੀ।
ਜੀ ਜੀ, ਤੁਸੀਂ ਡਰਾਈਵਰ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਚਲਦੀ ਬੱਸ 'ਚ ਚੜਿਆ, ਚੜ ਕੇ ਨਹੀਂ ਚਲਦੀ ਬੱਸ 'ਚ ਹੀ ਥੱਪੜ ਮਾਰਦਾ ਮੈਨੂੰ।
ਜੀ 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 ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ Himachal ਟਰਾਂਸਪੋਰਟ ਦੇ ਮੁਲਾਜ਼ਮ ਨੇ, ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਕਿ ਤੁਸੀਂ ਚੱਲਦੀ ਗੱਡੀ ਦੇ ਉੱਤੇ ਡਰਾਈਵਰ ਤੇ ਉੱਤੇ ਅਟੈਕ ਕੀਤਾ, ਤੁਸੀਂ ਥੱਪੜ ਮਾਰਿਆ।
ਸੱਟ ਲੱਗਦਾ ਤੂੰ ਮੇਰੇ ਨਾਲ ਇਹਨਾਂ ਮੈਂ ਜੀ ਪਰਚੀ ਕਟਾਣੇ ਖਾਤਰ ਗੱਡੀ ਚੜੇ ਨਾ, ਗੱਡੀ ਭਜਾ ਲਈ।
ਜੀ
ਮੇਰਾ ਸੱਟ ਲੱਗਦੀ, ਕੌਣ ਜ਼ਿੰਮੇਵਾਰ ਤਾਂ?
ਨਹੀਂ, ਚਲੋ ਗੱਡੀ ਭਜਾਰੀ, ਨੰਬਰ ਤਾਂ ਨੋਟ ਹੋ ਸਕਦਾ ਸੀ।
ਕਿਉਂ ਮੈਂ ਇਹਨਾਂ ਕੱਲ ਵੀ ਇਹ ਗੱਡੀ 6203 ਮੈਨੂੰ ਗੇਰ ਕੇ ਗਈ ਆ, ਕੱਲ ਦੀ ਵੀ ਮੇਰਾ ਸੱਟਾ ਲੱਗਿਆ ਮੈਨੇ ਦੀ ਗੱਡੀ 'ਚ।
ਫਿਰ ਤੁਸੀਂ ਇਸ ਗੱਲ ਨੂੰ ਆਪਣੇ ਦੱਸਿਆ ਕਿਤੇ ਰੋਡਵੇਜ਼ ਦੇ ਵਿੱਚ?
ਮੈਂ ਕੰਪਲੇਂਟ ਕਰੀ ਆਨਲਾਈਨ, ਕੱਲ ਕਰੀ ਆਨਲਾਈਨ ਕੰਪਲੇਂਟ
ਨਹੀਂ, ਗੱਲ ਕੀਤੀ ਜੀ, ਪਰ ਥੱਪੜ ਮਾਰਨਾ ਤਾਂ ਕਿਤੇ ਜਾਇਜ਼ ਨਹੀਂ ਹੈਗਾ।
ਕਿ ਇਹਨਾਂ ਨੇ ਮਾਰੇ ਉਹ ਗਿਣਤੀ 'ਚ ਨਹੀਂ, ਉਹਨਾਂ ਨੇ ਮੇਰਾ ਮਾਰੇ।
ਨਹੀਂ, ਉਹ ਕਹਿੰਦੇ ਕਿ ਪਹਿਲਾਂ ਤੁਸੀਂ ਗੱਡੀ ਰੋਕ ਕੇ ਮਾਰਿਆ। ਹਾਂ,
ਕਦ ਮਾਰਿਆ? ਸਾਡੇ ਸਾਹਮਣੇ
ਮੇਰੀ ਗੱਲ ਸੁਣ ਤੂੰ ਨਾ, ਇਹ ਮੇਰਾ ਮਾਰੇ ਸਾਡੇ ਪੱਗ ਲਾਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਪੱਗ ਦੀ।
ਪਰਚੀ ਨਾਲ ਦੇ ਤੁਹਾਡੀ ਇੱਕ ਪਰਚੀ ਕਿੰਨੇ ਦੀ ਹੈ? ਪਰਚੀ ਵੀਰੇ, ਪਰਚੀ ਕਿੰਨੇ ਦੀ ਹੈ?
70 ਰੁਪਏ ਦੀ
70 ਰੁਪਏ ਦੀ ਹੈ। ਸਵਾਰੀਆਂ ਕਿੰਨੀਆਂ ਵਿੱਚ?
ਜਿਹੜੇ ਜੇ ਗੱਡੀ ਨਾ ਰੋਕੋ
ਚਲੋ ਜੋ ਠੀਕ ਹੈ ਨਾ, ਗੱਲ ਇਹ ਹੈ ਕਿ ਦੇਖੋ ਜਿਹੜੀ ਕੋਈ ਵੀ ਚੀਜ਼ ਹੈ,
ਉਹ ਸਵਾਰੀਆਂ ਦੇ ਕੇ ਭੈਣ
ਤੁਸੀਂ 15 ਜਣੇ ਮੇਰੇ ਪਰ ਨੂੰ ਪੈ ਗਏ, ਤੁਹਾਡਾ ਹੱਕ ਬਣਦਾ ਕੁੱਟਣ ਦਾ? ਉਹ ਬੰਦਾ ਆ ਜਾਂਦਾ, ਬੰਦਾ ਆ ਜਾਂਦਾ, ਉਹਦਾ ਹੱਕ ਬਣਦਾ ਥੱਪੜ ਮਾਰਨੇ ਦਾ ਹੈ?
ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਪਰਚੀ ਕੱਟਣ ਨੂੰ ਲੈ ਕੇ ਜਿਹੜੀ ਇਹ ਬਹਿਸ ਵਸਾਈ ਹੋ ਗਈ,
ਉਹਦਾ ਹੱਕ ਬਣਦਾ ਥੱਪੜ ਮਾਰਨੇ ਦਾ?
ਸੋ ਸਵਾਰੀ ਰਹਿ ਗਈ, ਸੋ ਰੋਜ਼ ਜਿਹੜੀ ਹੈ ਇੱਥੇ ਜਿਹੜਾ ਇਹ ਫਲਾਈਓਵਰ ਹੈ, ਜਿਹੜੀਆਂ ਬੱਸਾਂ ਅੰਦਰ ਜਾਂਦੀਆਂ ਉਹਨਾਂ ਦੀ ਪਰਚੀ ਕੱਟਣ ਨੂੰ ਲੈ ਕੇ ਇਹਨਾਂ ਨੇ ਪਰਚੀ ਕਾਊਂਟਰ ਜਿਹੜਾ ਆਪਣਾ ਬਾਹਰ ਲਾ ਲਿਆ, ਉਸ ਨੂੰ ਲੈ ਕੇ ਅੱਜ ਵਿਵਾਦ ਹੋ ਗਿਆ। ਵਿਵਾਦ ਇੱਥੋਂ ਤੱਕ ਪਹੁੰਚ ਗਿਆ ਕਿ ਹੱਥੋਂ ਪਾਈ ਤੱਕ ਆ ਗਈ। ਸਰਦਾਰ ਜੀ ਦਾ ਦੋਸ਼ ਹੈ ਕਿ ਇਹਨਾਂ ਪਰਚੀ ਨਹੀਂ ਕਟਾਈ, ਇਸ ਕਰਕੇ ਮੈਂ ਗੱਡੀ ਰੋਕਣ ਲਈ ਗਿਆ, ਪਰ ਡਰਾਈਵਰ ਦਾ ਦੋਸ਼ Himachal ਵਾਲੇ ਦਾ ਇਹ ਹੈ ਕਿ ਇਹਨਾਂ ਨੇ ਮੇਰੀ ਚੱਲਦੀ ਗੱਡੀ ਦੇ ਉੱਤੇ ਅਟੈਕ ਕਰ ਦਿੱਤਾ, ਮੇਰੇ ਤੇ ਥੱਪੜ ਮਾਰ ਦਿੱਤੇ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਨੰਗਲ ਦੇ ਵਿੱਚ।
ਵੀਰ ਜੇ ਉਹ ਸਹੀ ਹੁੰਦਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ। ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ।
ਜੀ,
ਜੇ ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ, ਖੜਾ ਰਹਿੰਦਾ, ਥਾਣੇ 'ਚ ਜਾਂਦਾ, ਜੋ ਫੈਸਲਾ ਹੁੰਦਾ ਮੰਨਿਆ ਜਾਂਦਾ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਪਿੰਦਰ ਸਿੰਘ ਆ।
ਸੁਪਿੰਦਰ।
ਹਾਂਜੀ, ਜੇ ਉਹ ਗੱਡੀ ਗਲਤ ਤਾਂ ਗੱਡੀ ਭਜਾ ਕੇ ਲੈ ਗਿਆ, ਕਿਉਂ ਨਹੀਂ ਕਿਹਾ ਜਦ ਕਿ ਥਾਣੇ 'ਚ ਜਾਣੇ ਨੂੰ ਤਿਆਰ?
ਬਿਲਕੁਲ ਜੀ, ਇਹ ਮੇਰੀ ਨਾਮ ਰਾਸ਼ੀ ਵਾਲਾ ਹੀ ਬੰਦਾ ਹੈ, ਪਰ ਜਿਹੜਾ ਇਹ ਮਾਮਲਾ ਹੱਥੋਂ ਪਾਈ ਹੋਈ ਹੈ ਬਿਲਕੁਲ ਗਲਤ ਹੈ। ਮੈਸੇਜ ਬਹੁਤ ਗਲਤ ਜਾਂਦਾ ਇੱਥੋਂ, ਆਪਸ ਦੇ ਵਿੱਚ ਉਲਝਦੇ ਇੱਕੋ ਦੂਜੇ ਨਾਲ ਥੱਪੜੋ ਥੱਪੜੀ ਹੁੰਦੇ ਤੁਸੀਂ ਦੇਖਿਆ।
ਉਹ ਕਿੱਥੇ ਕਾਪੀਆਂ
ਸੋ ਜੇਕਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਨਾਂ ਦੋਨਾਂ ਡਿਪੂਆਂ ਦੇ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਜਾਵੇ ਔਰ ਇਸ ਗੱਲ ਦਾ ਫੈਸਲਾ ਹੋਵੇ ਕਿ ਗਲਤੀ ਕਿਸ ਦੀ ਹੈ, ਕਿੰਨਾ ਕੁ ਜਾਇਜ਼ ਹੈ ਗੱਡੀ ਨੂੰ ਰੋਕ ਕੇ,
ਦੀਪ ਜੀ? ਜਦ ਜਦ ਉਹਨਾਂ ਨਾਲ ਗਲਤੀ ਕਰੀ, ਗੱਡੀ ਤਾਂ ਭਜਾ ਕੇ ਲੈ ਗਿਆ।
ਠੀਕ ਨਹੀਂ। ਇਹ ਹੁਣ ਜੀਐਮ ਪੰਜਾਬ ਰੋਡਵੇਜ਼ ਨੰਗਲ ਡਿਪੂ ਨੂੰ ਦੇਖਣ ਦੀ ਗੱਲ ਹੈ।
ਤੁਸੀਂ ਰੋਕਦੇ ਗੱਡੀ ਨੂੰ, ਉਹਦੇ ਨਾਲ ਗੱਲ ਕਰਦੇ, ਗੱਡੀ ਕਿਉਂ ਭਜਾਈ?
ਤੇ ਸਰਦਾਰ ਜੀ, ਸਰਦਾਰ ਸੁਪਿੰਦਰ ਸਿੰਘ ਜੀ, ਤੁਸੀਂ ਨੰਬਰ ਨੋਟ ਕਰ ਸਕਦੇ ਸੀ।
ਗਲਤੀ ਕਰਕੇ ਗੱਡੀ ਭਜਾਈ। ਮੈਂ ਕੱਲ ਵੀ ਆਨਲਾਈਨ ਕੰਪਲੇਂਟ ਕਰੀ ਆ, ਕਿਸੇ ਨੇ ਮੇਰੀ ਸੁਣਾਈ ਨਹੀਂ ਕਰੀ।
ਤੁਸੀਂ ਇੱਕ ਗੱਲ ਸੁਣੋ ਕਿ ਕਾਨੂੰਨ ਨੂੰ ਹੱਥ 'ਚ ਲੈਣਾ ਕਿੰਨਾ ਕੁ ਜਾਇਜ਼ ਹੈ? ਤੁਸੀਂ ਤਾਂ ਰੋਟੀ ਨਹੀਂ ਤੁਹਾਨੂੰ ਮਗਰ ਭੱਜਣ,
ਜੇ ਮੇਰਾ ਸੱਟ ਲੱਗ ਜਾਂਦੀ, ਫਿਰ ਮੇਰੇ ਨਿਆਣੇ ਨੂੰ ਕੌਣ ਰੋਟੀ ਖਵਾਉਂਦਾ? ਕਿਉਂ ਉਹਨੇ ਗੱਡੀ ਭਜਾਈ ਆ? ਮੈਂ ਜਾਂ ਪਰਚੀ ਕਟਾ ਵਿੱਚ ਵੜ ਕੇ ਪਰਚੀ ਫੜਾ ਰਿਹਾ, ਉਹਨੇ ਗੱਡੀ ਕਿਉਂ ਭਜਾਈ?
ਠੀਕ ਨਹੀਂ? ਮਗਰ ਨੱਠਣ ਦੀ ਗੱਲ ਨਹੀਂ।
ਮੈਂ ਵਿੱਚ ਵੜਿਆ ਆਪਦਾ ਪਰਚੀ ਫੜਾ ਰਿਹਾ ਤਾਂ ਕਨੈਕਟਰ ਨੂੰ।
ਤੁਹਾਡੇ ਕੋਲ ਤੁਸੀਂ ਆਪਣਾ ਨੰਬਰ ਲਿਖਦਾ, ਆਪਣਾ ਨੰਬਰ ਲਿਖ ਕੇ ਅਧਿਕਾਰੀਆਂ ਨੂੰ ਦੱਸੋ,
ਵੀਰ, ਤੂੰ ਨਾ ਉਹਦੀ ਮਦਦ ਕਰ ਲਾ, ਉਹਨੂੰ ਬੁਲਾ ਲਿਆ, ਥਾਣੇ 'ਚ ਜਾ ਕੇ ਫੈਸਲਾ ਹੋ ਜਾਊਗਾ।
ਠੀਕ ਹੈ ਨਾ? ਸੋ ਬਿਲਕੁਲ ਜੀ, ਦੋਨੋਂ ਧਿਰਾਂ ਆਪਸ ਦੇ ਵਿੱਚ ਉਲਝ ਗਈਆਂ। ਕੌਣ ਸਹੀ ਹੈ, ਕੌਣ ਗਲਤ ਹੈ, ਇਸ ਗੱਲ ਦਾ ਫੈਸਲਾ,
ਜਿਹੜਾ ਵੀਰ ਗਲਤ ਆ ਉਹ ਭੱਜਿਆ, ਮੈਂ ਹੁਣ ਵੀ ਥਾਣੇ ਜਾਣੇ ਨੂੰ ਤਿਆਰ ਆ।
ਠੀਕ ਹੈ, ਤੁਹਾਡਾ ਹੱਕ ਬਣਦਾ, ਤੁਸੀਂ ਜਾਓ ਥਾਣੇ, ਆਪਣੀ ਗੱਲ ਨੂੰ ਰੱਖੋ। ਪਰ ਬਿਲਕੁਲ ਜਿਹੜਾ ਇੱਥੇ ਕਾਊਂਟਰ ਲਾਇਆ ਗਿਆ ਹੈ ਉਹ ਕਿੰਨਾ ਕੁ ਸਹੀ ਹੈ, ਤੁਸੀਂ ਵੀ ਦੱਸਿਓ ਕਿ ਹਾਈਵੇ ਦੇ ਉੱਤੇ ਇੱਥੇ ਲੋਕ ਹੁਣ ਜਿਹੜਾ ਬੱਸ ਸਟੈਂਡ ਬਣਾ ਕੇ ਬੈਠ ਗਏ ਨੇ, ਉਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਸ ਗੱਲ ਦਾ ਫੈਸਲਾ ਤੁਸੀਂ ਲੋਕਾਂ ਨੇ,
ਲੋਕਾਂ ਨੂੰ ਟਰਾਲਾ ਰੋਕਣਾ ਬੰਦ ਕਰੇ, ਗੱਡੀਆਂ ਬੱਸ ਸਟੈਂਡ 'ਚ ਜਾਵੇ।
ਠੀਕ ਨਹੀਂ, ਉਸ ਗੱਲ ਦਾ ਫੈਸਲਾ ਜਨਤਾ ਕਰੇਗੀ, ਸਰਕਾਰ ਕਰੇਗੀ ਜਾਂ ਇਹਨਾਂ ਡਿਪੂਆਂ ਦੇ ਉੱਚ ਅਧਿਕਾਰੀ ਕਰਨਗੇ ਕਿ ਜਿਹੜੀਆਂ ਗੱਡੀਆਂ ਬਾਈਪਾਸ ਹੋ ਕੇ ਫਲਾਈਓਵਰ ਤੋਂ ਆ ਜਾਂਦੀਆਂ ਉਹ ਕਿੰਨਾ ਕੁ ਸਹੀ ਆ, ਔਰ ਗੱਡੀਆਂ ਨੂੰ ਬੱਸ ਸਟੈਂਡ ਕਿਸ ਲਈ ਬਣਾਇਆ ਗਿਆ, ਬੱਸਾਂ ਵਾਸਤੇ ਜਿਹੜਾ ਬੱਸ ਸਟੈਂਡ ਹੈ ਉਹ ਕਿਸ ਲਈ ਬਣਾਇਆ ਗਿਆ। ਜੇਕਰ ਬੱਸਾਂ ਨੇ ਫਲਾਈਓਵਰ ਤੋਂ ਨਿਕਲ ਕੇ ਬੱਸ ਅੱਡੇ 'ਚ ਨਹੀਂ ਜਾਣਾ ਤੇ ਫਿਰ ਪੱਕਾ ਕੋਈ ਨਾ ਕੋਈ ਇੰਤਜ਼ਾਮ, ਪਰਚੀ ਕਾਊਂਟਰ ਜਿਹੜਾ ਹੈ ਪੱਕੀ ਸ਼ੈੱਡ ਬਣਾ ਕੇ ਕਰਨਾ ਚਾਹੀਦਾ, ਤਾਂ ਜੋ ਜਿਹੜੀ ਇੱਥੇ ਜਿਹੜਾ ਟ੍ਰੈਫਿਕ ਆ, ਆਏ ਦਿਨ ਜਿਹੜੇ ਹਾਦਸੇ ਵਾਪਰਦੇ ਨੇ ਉਹਨਾਂ ਦੇ ਕਾਰਨ ਵੀ ਇਹੀ ਨੇ ਕਿ ਗੱਡੀਆਂ ਜਿਹੜੀਆਂ, ਬੱਸਾਂ ਜਿਹੜੀਆਂ ਉਹ ਵਿੱਚ ਰਸਤੇ 'ਚ ਖੜ ਜਾਂਦੀਆਂ ਔਰ ਲੋਕਾਂ ਦੇ ਵਿੱਚ ਤੇਜ਼ ਰਫ਼ਤਾਰੀ ਇੰਨੀ ਹੈ, ਇੱਕ ਦੂਜੇ ਤੋਂ ਅਗਾਂਹ ਲੰਘਣ ਦੀ ਤਿਆਰੀ ਇੰਨੀ ਕੁ ਹੈ ਕਿ ਉਹ ਭੁੱਲ ਜਾਂਦੇ ਨੇ ਕਿ ਕੋਈ ਹਾਦਸਾ ਵੀ ਹੋ ਸਕਦਾ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਕਿੱਡੇ ਹੁਣ ਸ਼ਬਦ ਨਹੀਂ ਹੈ ਕਿ ਇਹ ਜਿਹੜੇ ਟਿੱਪਰ ਨੇ, ਤੁਸੀਂ ਦੇਖ ਸਕਦੇ ਹੋ ਕਿ ਓਵਰਲੋਡ ਚੱਲਦੇ ਨੇ। ਆਹ ਦੇਖੋ, ਇੱਕ ਦੂਜੇ ਤੋਂ ਅੱਗੇ ਲੰਘਣ ਵਾਸਤੇ ਕਿੰਨੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਔਰ ਜਦੋਂ ਹਾਦਸਾ ਹੋ